ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਪਹਿਲਾਂ ਵਾਲੀਆਂ ਵੀਡੀਓ ਨੂੰ ਵੀ ਸਾਡੀਆਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਅੱਜ ਆਪਾਂ ਆਏ ਆ ਬਾਈ ਸ਼ਰਮੇ ਕੋਲੇ। ਹੋਰ ਜੀ ਹਾਂ, ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ?
ਵਧੀਆ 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 ਜੀ।
ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ।
ਹਾਂ ਜੀ, ਠੀਕ ਹੈ ਜੀ।
ਐਂ ਪਿਆਰ ਦਿੰਦੇ ਰਹੋ ਬਾਈ ਜੀ, ਤੇ ਐਂ ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦੇ ਰਵਾਂਗੇ ਆਪਾਂ ਬਾਈ ਤੁਹਾਨੂੰ।
ਹਾਂ ਹਾਂ,
ਤੇ ਆਪਣਾ ਚੈਨਲ ਬਣਾਇਆ ਬਾਈ ਆਪਾਂ, ਲਾਈਕ ਕਮੈਂਟ ਸ਼ੇਅਰ ਫੁੱਲ ਦੱਬ ਕੇ ਕਰਿਆ ਕਰੋ ਵੀਰ ਬਣ ਕੇ।
ਹੂੰ,
ਤੇ ਤੁਹਾਨੂੰ ਆਪਣਾ ਇੱਕ ਯਾਰ ਦੋਸਤ ਆ ਆਪਣਾ, ਉਹਦਾ ਵੀ ਮਿਲਾਵਾਂਗੇ। ਇਹਨੂੰ ਵੀ ਬਾਈ ਨੂੰ ਦੇਖਿਆ ਹੋਊ ਤੁਸੀਂ ਕਿਸੇ ਵੀਡੀਓ ਦੇ ਵਿੱਚ, ਇਹ ਵੀ ਵੀਡੀਓ ਬਣਾਉਂਦਾ ਹੁੰਦਾ ਬਾਈ।
ਠੀਕ ਹੈ, ਠੀਕ ਹੈ।
ਬਾਈ ਬੇਅੰਤ, ਕਿਹੜਾ ਪਿੰਡ ਸੀ ਬੇਅੰਤ ਤੇਰਾ?
ਹੂੰ,
ਮੱਲਣ ਪਿੰਡ ਹੈ।
ਮੱਲਣ ਪਿੰਡ ਦਾ ਬੇਅੰਤ ਮੱਲਣ ਵਾਲਾ।
ਠੀਕ ਹੈ।
ਤੇ ਬਾਈ ਦੇ ਟਰੈਕਟਰ ਫਰਮਾਵਾਂਗੇ ਆਪਾਂ ਅੱਜ, ਤੇ ਆਪਾਂ ਰੱਜ ਕੇ ਲਵਾਂਗੇ ਬੇਅੰਤ ਤੋਂ, ਧੱਕੇ ਨਹੀਂ ਲਵਾਂਗੇ ਅੱਜ ਆਪਾਂ ਬਾਈ ਡਿਸਕਾਊਂਟ।
ਹਾਂਜੀ, ਠੀਕ ਆ।
ਜਸਪ੍ਰੀਤ,
ਹਾਂ,
ਸੋਨਾਲੀਕਾ ਦਿਖਾ ਦੇ, ਦੋ ਹਜ਼ਾਰ ਛੇ ਮਾਡਲ, ਪੰਜਾਬ ਨੰਬਰ।
ਠੀਕ ਹੈ ਜੀ।
ਠੀਕ ਹੈ ਗੱਲ,
ਹਾਂ,
ਚਾਰੇ ਪਾਸੋਂ ਦਿਖਾ ਦੇ।
ਹੂੰ
ਚੰਗੇ ਟਾਇਰ ਟੱਪਿਆ ਬਾਈ, ਪਿਛਲੇ ਹੈਗੇ ਸੱਤਰ ਪਚੱਤਰ ਪੈਸੇ ਟਾਇਰ, ਮੂਹਰਲੇ ਅੱਸੀ ਪਚਾਸੀ ਪੈਸੇ।
ਹੂੰ ਹੂੰ ਹੂੰ
ਸਾਰਾ ਓਰੀਜਨਲ ਜਸਪ੍ਰੀਤ, ਡਬਲ ਕਲੱਚ।
ਹੂੰ ਹਾਂ,
ਡਿਮਾਂਡ ਹੈਗੀ ਦੋ ਲੱਖ ਅੱਸੀ ਹਜ਼ਾਰ।
ਦੋ ਲੱਖ ਅੱਸੀ ਹਜ਼ਾਰ।
ਆਨਲਾਈਨ ਕਾਪੀ ਆ।
ਆਨਲਾਈਨ ਚੱਪ ਵਾਲੀ ਕਾਪੀ ਆ ਬੇਅੰਤ ਕਹਿੰਦਾ।
ਠੀਕ ਆ।
ਬੇਅੰਤ ਉਰੇ ਆ ਬਾਈ ਇੱਧਰ ਨੂੰ ਆ।
ਆ ਜਾਓ ਜੀ, ਆ ਜਾਓ, ਇੱਥੇ ਆ ਜਾਓ ਜੀ।
ਕਿੰਨੇ ਪੈਸੇ ਦੇਣੇ ਆ ਬੇਅੰਤ?
ਇਹ ਟਰੈਕਟਰ ਆਪਾਂ ਦੇ ਦਿਆਂਗੇ ਜੀ ਤੁਹਾਡੀ ਖਾਤਰ ਪੈਂਹਠ ਹਜ਼ਾਰ।
ਦੋ ਲੱਖ ਪੈਂਹਠ ਹਜ਼ਾਰ ਕਹਿੰਦਾ ਬਾਈ। ਯਾਰ ਮੇਰਾ ਚੈਨਲ ਨਵਾਂ ਬਾਈ, ਯਾਰ ਮਾੜਾ ਜਿਹਾ ਮੇਰੀ ਜੇ ਵੀਡੀਓ ਦੇਖ ਕੇ ਜੇ ਕੋਈ।
ਠੀਕ ਆ, ਆਫਰ ਕਰਦੇ ਆ। ਹਾਂ
ਤੇਰੀ ਵੀਡੀਓ ਆ ਕੇ ਕੋਈ ਪੰਜ ਹਜ਼ਾਰ ਰੁਪਏ ਲੈਸ ਕਰ ਦੇ।
ਕਿਉਂ ਬਾਈ ਆ ਹੁੰਦੇ ਆ ਯਾਰ,
ਹਾਂ,
ਮੈਂ ਬਹਿਬਤ ਕਰਨ ਨੂੰ ਹਟਦਾ ਨਹੀਂ, ਸੱਚ ਮੇਰੀ ਬਾਤ ਹੈ ਇੱਕ।
ਕਰਦਾ ਨੀ।
ਪਚਵੰਜਾ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ ਤੋਂ ਕੁੱਟ ਮਾਰ ਕੇ, ਠੀਕ ਹੈ ਨਾ
ਠੀਕ ਆ, ਠੀਕ ਆ,
ਕੋਈ ਗੱਲ ਨਹੀਂ।
ਬਾਈ?
ਠੀਕ ਆ।
ਉਸ ਤੋਂ ਬਾਅਦ ਆ ਗਿਆ ਅਰਜਨ ਛੇ ਸੌ ਪੰਜ,
ਹਾਂ
ਠੀਕ ਹੈ, ਦੋ ਹਜ਼ਾਰ ਦਸ ਮਾਡਲ ਆ ਬਾਈ, ਪੀ ਤੀਹ ਨੰਬਰ ਆ।
ਹਾਂ ਹੂੰ ਹਾਂ,
ਪਿਛਲੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ।
ਨਗਦ ਕੈਸ਼ ਤੇ ਹੀ ਇਹ ਹੈ।
ਨਗਦ ਕੈਸ਼ ਦਾ ਬਾਈ ਬੇਅੰਤ ਕਹਿੰਦਾ, ਪੰਜਾਬ ਨੰਬਰ ਆ ਬਾਈ ਕੋਲੇ ਵੀ।
ਹੂੰ, ਠੀਕ ਹੈ ਜੀ।
ਟਰੈਕਟਰ ਮਣਕਾ ਹੀ ਆ ਬਾਈ,
ਹੂੰ,
ਚਲਾ ਕੇ ਬੰਦਾ ਉਤਰਦਾ ਨਹੀਂ ਜੇ ਟਰਾਈ ਮਾਰ ਕੇ।
ਠੀਕ ਹੈ।
ਟਰੈਕਟਰ ਇੰਜਨ ਗੇਅਰ ਦਾ ਏਡਾ ਚੰਗਾ, ਪੂਰਾ ਹੀ ਬਲੋ ਨਹੀਂ, ਪੂਰਾ ਹੀ ਆਵਾਜ਼।
ਮੁੜ ਕੇ ਮੁੜ ਕੇ ਉਤਰਦਾ ਹੀ ਨਹੀਂ।
ਹੂੰ,
ਮੈਂ ਯਾਦ ਯਾਦ ਕਰੂਗਾ ਟਰੈਕਟਰ ਵੀ ਵਾਕਈ ਚੀਜ਼ ਦਿੱਤੀ ਹੈ ਸ਼ਰਮਾ।
ਚੌੜ ਕਰ ਲੈਣੇ ਆ ਬਾਈ।
ਹਾਂ,
ਸੋਨਾਲੀਕਾ ਟਰਾਈ ਤੇ ਗਿਆ ਟਰੈਕਟਰ ਇੱਕ।
ਤੇ ਕੋਕਾ ਪੀਸੀ ਆ, ਕੋਈ ਗੱਲ ਨਹੀਂ ਆ ਜੂਗਾ।
ਠੀਕ ਹੈ।
ਤੇ ਕੋਕਾ ਪੀਸੀ ਆ, ਸਾਰਾ ਓਰੀਜਨਲ ਵੀਰੇ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਹੂੰ,
ਤੇ ਗੇਅਰ ਇੰਜਨ ਦਾ ਬੇਅੰਤ ਕਹਿੰਦਾ ਬਾਈ ਕੋਕਾ ਹੀ ਆ ਬਾਈ।
ਜਮਾ ਓਕੇ ਆ। ਹਾਂ,
ਅਕਸਰ ਦਾ ਨੰਬਰ ਆ ਲੋਕਲ।
ਹਾਂ, ਦਸ ਮਾਡਲ ਆ, ਤਿੰਨ ਪੈਂਹਠ ਡਿਮਾਂਡ ਆ।
ਠੀਕ ਹੈ ਜੀ,
ਬੇਅੰਤ ਆ ਜਾ ਵੀਰੇ ਉਰੇ।
ਠੀਕ ਹੈ ਜੀ।
ਹਾਂਜੀ,
ਬੇਅੰਤ ਤਿੰਨ ਪੈਂਹਠ ਡਿਮਾਂਡ ਆ ਬਾਈ ਇਹਦੀ ਆਪਣੀ, ਹਨਾ?
ਹੂੰ,
ਕਿੰਨੇ ਪੈਸੇ ਦੇਵੋਗੇ?
ਸਾਢੇ ਤਿੰਨ ਦਾ ਦੇ ਦੇ।
ਸਾਢੇ ਤਿੰਨ ਦਾ ਕਹਿੰਦਾ ਬਾਈ।
ਠੀਕ ਹੈ ਜੀ।
ਤੇਰੀ ਵੀਡੀਓ ਵੇਖ ਕੇ ਆਊਗਾ, ਹੋਰ ਵੀ ਦਸ ਹਜ਼ਾਰ ਲੈਸ ਕਰ ਦਿਆਂਗੇ, ਚਾਲੀ ਹਜ਼ਾਰ ਦਾ ਦੇ ਦਿਆਂਗੇ।
ਲਓ ਜੀ, ਚਾਲੀ ਹਜ਼ਾਰ ਕਹਿੰਦਾ ਜੀ। ਬਹਿਬਤ ਕਰਨ ਨੂੰ ਮੈਂ ਫੇਰ ਨਹੀਂ ਹਟਦਾ।
ਹਾਂ,
ਕਰਦਾ ਮੈਂ ਤੋਂ ਤਿੰਨ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ ਤੋਂ।
ਚੱਕ ਬਾਈ, ਧਮਾਕਾ ਹੀ ਕਰਤਾ।
ਆਪਾਂ ਵੀਰੇ ਟਰੈਕਟਰ ਉਹੀ ਫਰਮਾਉਂਦੇ ਹੁੰਦੇ ਆ, ਉਹੀ ਦਿਖਾਉਂਦੇ ਹੁੰਦੇ ਆ ਜਿੱਥੇ ਆਪਣਾ ਜ਼ੋਰ ਹੋਵੇ।
ਹਾਂ
ਨਹੀਂ ਟਰੈਕਟਰ ਇੱਥੇ ਲੱਖਾਂ ਖੜੇ ਆ ਬਾਈ, ਮੈਂ ਟਰੈਕਟਰ ਨਹੀਂ ਦਿਖਾਉਂਦਾ ਹੁੰਦਾ।
ਹਾਂ ਹਾਂ ਹਾਂ
ਕਿਉਂ ਬਾਈ? ਠੀਕ ਹੈਗਾ, ਥੁੱਕ ਕੇ ਚੱਟਣ ਵਾਲਾ ਕੰਮ ਆਪਣੇ ਕੋਲੇ ਨਹੀਂ ਹੈਗਾ। ਤੀਹ ਕਹਿਤਾ, ਜੇ ਤੀਹ ਤੋਂ ਵੀ ਨਾ ਮਾਨਤਾਨ ਕਰਾਇਆ ਬਾਈ, ਕੋਈ ਫਾਇਦਾ ਨਹੀਂ ਫਿਰ।
ਠੀਕ ਹੈ।
ਤੇ ਪੰਜ ਪੰਜ ਰੁਪਏ ਪਿੱਛੇ ਲੜਦੇ ਬਥੇਰੇ ਦੇਖੇ ਆ ਬਾਈ ਅਸੀਂ।
ਹਾਂ, ਤੇ ਅੱਗੇ?
ਉਸ ਤੋਂ ਬਾਅਦ ਦੇ ਵਿੱਚ ਫੇਰ ਅਰਜਨ ਆ ਗਿਆ ਬਾਈ ਪੀ ਬੀ ਜ਼ੀਰੋ ਸੱਤ।
ਠੀਕ ਹੈ।
ਬਾਈ ਇਹਦਾ ਬੜਾ ਖਰਚਾ ਘੱਟ ਆ। ਬੇਅੰਤ ਆਈ ਵੀਰੇ ਓਏ,
ਆ ਮੁੰਡੇ ਦਾ ਹੀ ਆ ਮੂਰੇ।
ਪੰਜ ਸੌ ਪਚਵੰਜਾ ਬਾਈ, ਤੇ ਨੰਬਰ ਪੰਜਾਬ ਆ, ਇਹ ਵੀ ਦਸ ਮਾਡਲ ਆ।
ਹੂੰ, ਠੀਕ ਹੈ ਜੀ।
ਪਾਵਰ ਸਟੀਅਰਿੰਗ ਆ ਜੀ, ਡਬਲ ਕਲੱਚ ਆ ਜੀ, ਮਤਲਬ ਕੋਕਾ ਪੀਸ ਹੀ ਆ ਜਸਪ੍ਰੀਤ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਗੱਲ।
ਹੂੰ,
ਤੇ ਮੈਂ ਬਾਈ ਨੂੰ ਜਾਣਦਾ ਤਾਂ ਹੈ ਨਹੀਂ ਖੈਰ, ਤੇ ਪਰ ਮੈਨੂੰ ਤਾਂ ਜਾਣਦੇ ਹੋਣਗੇ।
ਠੀਕ ਆ। ਹਾਂ,
ਬਾਈ ਕੀ ਹਾਲ ਆ? ਕਿਹੜਾ ਪਿੰਡ ਆਪਣਾ? ਮੱਲਣ ਪਿੰਡ ਜੀ। ਅੱਛਾ, ਇਹ ਵੀ ਬੇਅੰਤ ਦੇ ਪਿੰਡ ਦਾ ਹੀ ਆ, ਮੱਲਣ ਦਾ ਹੀ ਆ। ਇਹ ਤਾਂ ਲੋਡ ਕਰ ਲਾਂਗੇ ਆਪਾਂ।
ਠੀਕ ਹੈ, ਠੀਕ ਹੈ।
ਤੇ ਤੂੰ ਇਹ ਟਰੈਕਟਰ ਦੱਸਦਾ ਨਹੀਂ ਇਹਦਾ ਫਿਰ।
ਮੈਨੂੰ ਹੈਗਾ, ਮੈਂ ਕਿਹਾ ਚੱਲ ਮੁੰਡਾ ਕੋਲੇ ਖੜਾ ਹੀ ਆ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ।
ਠੀਕ ਆ, ਤਿੰਨ ਲੱਖ ਤੇ ਪਚਾਸੀ ਹਜ਼ਾਰ।
ਕਿੰਨੇ ਪੈਸੇ ਦੇ ਦਈਏ ਬਾਈ? ਉਧਰ ਕਰ ਧਿਆਨ ਮਾੜਾ ਜਿਹਾ।
ਤਿੰਨ ਸੱਠ ਦਾ
ਤਿੰਨ ਲੱਖ ਸੱਠ ਹਜ਼ਾਰ ਦਾ ਕਹਿੰਦਾ ਬਾਈ, ਹਨਾ।
ਹਾਂ
ਮੈਂ ਬਹਿਸ ਨਹੀਂ ਕਰਨ ਹਟਦਾ ਹੁੰਦਾ ਬਾਈ, ਕਰਦਾ ਬਾਈ।
ਹਾਂ,
ਤਿੰਨ ਸੱਠ ਦਾ ਕਹਿੰਦਾ ਬਾਈ, ਆਪਾਂ ਸਾਢੇ ਤਿੰਨ ਲੱਖ ਦਾ ਟਰੈਕਟਰ ਲੈ ਲਾਂਗੇ ਬਾਈ ਤੋਂ ਕੁੱਟ ਮਾਟ ਮਾਰ ਕੇ।
ਠੀਕ ਹੈ ਜੀ। ਹਾਂ, ਬਹੁਤ ਬਿਲਕੁਲ ਬਿਲਕੁਲ, ਨਾਲੇ ਸਾਫ ਵੀ, ਹਾਂ, ਨਾਲੇ ਸਾਫ ਵੀ ਬਹੁਤ ਪਿਆ।
ਆਹ ਦੇਖੋ, ਠੀਕ ਹੈ ਜੀ ਗੱਲ, ਕਹਿੰਦਾ ਬਾਈ ਕੋਈ ਗੱਲ ਨਹੀਂ। ਪੈਂਤੀ ਹਜ਼ਾਰ ਰੁਪਇਆ ਉੱਡ ਗਿਆ ਜਸਪ੍ਰੀਤ। ਤੇ
ਟਰੈਕਟਰ ਦੀ ਕੰਡੀਸ਼ਨ ਵੇਖ ਲੈ ਤੂੰ ਆਪਣਾ।
ਹਾਂ,
ਉਸ ਤੋਂ ਬਾਅਦ ਦੇ ਵਿੱਚ ਨਾ ਬਾਈ ਆਹ ਕਿਹਦਾ?
ਇਹਦਾ ਫੋਟੋ
ਹਾਂ, ਇਹ ਕਹਿੰਦਾ ਬਾਈ ਤੁਹਾਨੂੰ ਉਨਾਹਠ ਗਿਆਰਾਂ ਦਿਖਾਉਣਾ ਮੈਂ।
ਕਿਹੜੇ ਦਾ ਇਹ?
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਨਾ ਸੋਨਾਲੀਕਾ ਆਰ ਐਕਸ
ਹੂੰ
ਚੌਦਾਂ ਮਾਡਲ ਆ।
ਹੂੰ
ਬੇਅੰਤ ਆਈ ਬਾਈ ਉਹਦੇ ਮਾੜਾ ਜਿਹਾ ਬਾਈ, ਪਿਛਲੇ ਟਾਇਰਾਂ ਦਿਖਾ ਦੇ, ਗੁੱਡੀਆਂ ਤੇ ਵੀ ਹਜੇ ਨਾ
ਠੀਕ ਹੈ ਜੀ।
ਜਮਾ ਨਵੇਂ ਆ ਪਿਆ ਫਿਲਮ ਵਾਂਗੂ ਆ ਟਾਇਰਾਂ ਦਾ ਹੋਰ ਦਾ।
ਚੌਦਾਂ ਨੌ ਅਠਾਈ ਪਿਆ ਦੇਖੋ, ਬਿਲਕੁਲ ਨਵੇਂ। ਮੈਨੂੰ ਲੱਗਦਾ ਅੱਜ ਸਵੇਰ ਚ ਹੀ ਪਵਾ ਕੇ ਪਾ ਕੇ ਲਿਆ ਬਾਈ, ਹਨਾ।
ਹਾਂਜੀ, ਦੋ ਦਿਨ ਹੀ ਹੋਏ ਆ ਹਜੇ ਪਾਇਆ ਨੂੰ।
ਹੂੰ,
ਹਾਂਜੀ, ਡਿਮਾਂਡ ਹੈਗਾ ਚਾਰ ਲੱਖ ਪੰਦਰਾਂ ਹਜ਼ਾਰ।
ਠੀਕ ਹੈ ਜੀ।
ਬੇਅੰਤ ਕਿੰਨੇ ਪੈਸਿਆਂ ਦਾ ਦੇ ਦਈਏ? ਪੰਜਾਬ ਨੰਬਰ ਹੈ ਕਿ ਹਰਿਆਣਾ?
ਪੀ ਵੀ ਪੰਜ ਫਿਰੋਜ਼ਪੁਰ ਦਾ ਨੰਬਰ ਆ, ਨਗਦ ਕੈਸ਼ ਦਾ।
ਅੱਛਾ, ਲੋਨ ਫਾਈਨੈਂਸ ਵੀ ਇਹ ਤੇ ਹੋ ਜੂ।
ਹਾਂਜੀ ਬਾਈ,
ਹੋ
ਮਤਲਬ ਅਰਜਨ ਹੋ ਗਿਆ, ਇਹ ਹੋ ਗਿਆ ਤੇ ਇਹ ਹੋ ਗਿਆ ਤੇ ਉਹ ਅਰਜਨ ਹੋ ਗਿਆ। ਪੁਰਾਣਾ ਟਰੈਕਟਰ ਕੱਟ ਲਾਂਗੇ ਆਪਾਂ,
ਕੱਟ ਲਾਂਗੇ।
ਹੂੰ,
ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਤੇ ਲੋਨ ਫਾਈਨੈਂਸ ਵੀ ਹੋ ਜੂ ਬਾਈ।
ਠੀਕ ਹੈ ਜੀ।
ਲੋਨ ਵੀ ਹੋ ਜੂਗਾ ਜੇ ਕਰਾਉਣਾ ਹੋਵੇ।
ਠੀਕ ਹੈ।
ਹੂੰ,
ਬੇਅੰਤ ਕਿੰਨੇ ਪੈਸੇ ਦਾ ਬਾਈ?
ਇਹ ਆਪਾਂ ਤੇਰੀ ਖਾਤਰ ਚਾਰ ਲੱਖ ਦਾ ਦੇ ਦਿਆਂਗੇ।
ਚਾਰ ਲੱਖ ਦਾ ਬਾਈ, ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ ਤੋਂ।
ਠੀਕ ਆ, ਇਹ 'ਚ ਵੀ ਧਮਾਕਾ
ਕੁਛ
ਬਸ ਠੀਕ ਆ, ਜੇ
ਕਰ।
ਕਹੀ ਜਾਵੇ ਇਹ,
ਤੂੰ ਕਹਿ ਤੈਨੂੰ ਦੇ ਦੂੰ।
ਇਹ ਤਾਂ ਹਾਂ, ਸ਼ਰਮੇ ਨੇ ਕਹਿਤਾ ਬਸ ਯਾਰ।
ਠੀਕ ਹੈ ਗੱਲ। ਬਹਿਬਤ ਕਰਨ ਨੂੰ ਮੇਰੀ ਆਦਤ ਆ ਭੈਣ, ਨਹੀਂ ਬਹਿਬਤ ਕਰਨ ਨੂੰ ਮੈਂ ਹਾਰਦਾ ਨਹੀਂ।
ਹਾਂ,
ਕਿਉਂ ਕਿਉਂ ਬਾਈ ਮਾਲ ਥੋੜਾ ਐਤਕੀ ਚੰਗਾ ਆ ਗਿਆ
ਸਹੀ ਗੱਲ ਆ।
ਫਿਰੋਜ਼ਪੁਰ ਦਾ ਨੰਬਰ ਆ, ਨਗਦ ਕੈਸ਼ ਦਾ, ਪ੍ਰੂਫ ਨਾਲ
ਹੈ।
ਠੀਕ ਹੈ।
ਆ ਬੰਦੇ ਦਾ।
ਤੇ ਬਾਈ ਵੀਡੀਓ ਲੰਮੀ ਹੋ ਜਾਂਦੀ ਹੈ ਤੇ ਤੁਹਾਨੂੰ ਦੂਜੀ ਵੀਡੀਓ ਦਿਖਾਵਾਂਗੇ ਬਾਈ, ਦੂਜੇ ਟਰੈਕਟਰ ਬਾਕੀ।
ਹਾਂ,
ਤੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ, ਬਹੁਤ ਬਹੁਤ ਮਿਹਰਬਾਨੀ।
ਤੇ ਇੱਕ ਉਹ ਵੀ ਕਹਦੇ ਸੱਚ ਆਪਣਾ, ਉਹ ਜਿਹੜੇ ਭਰਾ ਮੈਸੇਜ ਕਰਦੇ ਆ, ਬਹੁਤ ਪਿਆਰ ਦਿੰਦੇ ਆ, ਉਹਨਾਂ ਨੂੰ ਵੀ ਕੁਛ।
ਤੇ ਬਾਈ ਹਾਂ ਸੱਚ, ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ, ਜਿਹੜੇ ਬਾਈ ਕਹਿੰਦੇ ਆ ਬਾਈ ਸ਼ਰਮਾ ਬਹੁਤ ਵਧੀਆ ਬੰਦਾ ਜਾਂ ਆਏ ਆ, ਤੇ ਉਹ ਤੁਹਾਨੂੰ ਹੀ ਪਤਾ ਬਾਈ ਆਪਾਂ ਚੰਗੇ ਕਿ ਮਾੜੇ ਆ।
ਹਾਂ ਹਾਂ
ਠੀਕ ਆ, ਮੈਂ ਤਾਂ ਆਪਣੇ ਹਿਸਾਬ ਦਾ ਮਾੜਾ ਹੀ ਆ।
ਹਾਂ।
ਤੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।